ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ, ਬਾਈ ਦੇਵੀ ਵਪਾਰੀ ਦੇ ਘਰੇ ਖੜੇ ਆ। ਬਾਈ ਕੋਲੇ ਤਿੰਨ ਨਗ ਵਿਕਾਊ ਆ ਬਾਈ ਜੀ ਅੱਜ। ਆ ਸਾਹਮਣੇ ਦੀਂਹਦੀ ਮੈਂਸ, ਇਹ ਤਾਂ ਸੂਈ ਪਈ ਆ ਤੇ ਆਹ ਨਗੀਨੇ ਸੂਣ ਵਾਲੇ ਆ। ਬਹੁਤ ਚੰਗੀਆਂ ਮੱਝਾਂ ਬਾਈ ਕੋਲੇ ਤੇ ਜਾਣਕਾਰੀ ਬਾਈ ਆਪਾਂ ਮਨਪ੍ਰੀਤ ਸਿੱਧੂ ਤੋਂ ਲੈ ਲੈਂਦੇ ਆ ਬਾਈ ਤੋਂ, ਜਿਹੜਾ ਮੁੱਖ ਕਰਤਾ ਧਰਤਾ। ਇਧਰ ਆਈਂ ਬਾਈ ਸਾਹਮਣੇ। ਹਾਂਜੀ ਬਾਈ ਜੀ, ਕਾਇਮ ਹੋ?
ਠੀਕ ਆ, ਵਧੀਆ ਬਾਈ।
ਠੀਕ ਆ।
ਹਾਂਜੀ।
ਤੇ ਜਿਹੜੀ ਆ ਮੱਝ ਸੂਈ ਬਾਈ ਆਪਣੀ, ਕਿਹੜੇ ਸੂਏ ਸੂਈ ਆ ਇਹ?
ਇਹ ਤੀਜੇ ਸੂਈ ਆ ਬਾਈ।
ਤੀਜੇ ਸੂਏ ਸੂਈ ਆ।
ਹਾਂ।
ਕਿੰਨਾ ਕੁ ਦੇਊ ਦੁੱਧ ਇਹ?
ਦੁੱਧ 15 ਲੀਟਰ ਦੇ ਦੂ ਬਾਈ।
ਐਤਕੀ?
ਦੇ ਦੂ।
ਕੀ ਰੇਟ ਰੱਖਿਆ ਇਹਦਾ?
ਇਹਦਾ ਰੇਟ 1.30 ਆ ਬਾਈ।
1.30। ਤੇ ਨੰਬਰ ਬੋਲ।
ਨੰਬਰ ਆਪਣਾ 95016 36207।
ਤੋਰ ਇਹਨੂੰ ਬਾਈ ਬਣ ਕੇ। ਸੂਈ ਹੋਈ ਮੱਝ ਆ ਬਾਈ ਜੀ, ਸਿੰਗਾਂ ਸੁੰਗਾਂ ਦੀ ਸੋਹਣੀ ਆ।
ਰਾਤ ਹੀ ਸੂਈ ਆ।
ਰਾਤ ਸੂਈ ਆ ਬਾਈ ਕਹਿੰਦਾ, ਪਿੱਠ ਪੁੜੇ ਚੰਗੀ ਆ ਤੇ ਕੱਦ ਕੁੱਦ ਵੀ ਵਧੀਆ। ਬਹੁਤ ਚੰਗੀਆਂ ਮੱਝਾਂ ਰੱਖਦੇ ਆ, ਵਪਾਰ ਦਾ ਕੰਮ ਆ ਬਾਈਆਂ ਦਾ ਬਹੁਤ ਪੁਰਾਣਾ। ਚੈੱਕ ਕਰ ਲਓ, ਥਣ ਲੇਵੇ ਦੀ ਸਾਫ ਆ ਤਸੱਲੀ ਨਾਲ। ਬਹੁਤ ਵਧੀਆ। ਤੇ ਆ ਜਾ ਅੱਗੇ ਆ ਜਾ ਮਣੀ, ਇਹਨੂੰ ਵੀ ਤੋਰ ਦੇ। ਇਹਨੇ ਕਿਹੜੇ ਸੂਏ ਸੂਣਾ?
ਇਹਨੇ ਦੂਜੇ ਬਾਈ।
ਦੂਜੇ ਸੂਏ ਸੂਣਾ ਬਾਈ ਜੀ ਇਹਨੇ। ਸਿੰਗਾਂ ਦੀ ਕੁੰਡੀ ਆ ਮੱਝ, ਇਹ ਵੀ ਸੋਹਣੀ ਆ। ਪਿੱਠ ਪੁੜੇ ਚੰਗੀ ਆ, ਥਣ ਲੇਵੇ ਦੀ ਸਾਫ ਆ, ਕੱਦ ਵੀ ਬਹੁਤ ਆ ਬਾਈ ਜੀ ਇਹਦਾ। ਲਿਆ ਬਾਈ। ਲਾਉਂਦੀ ਆਉਂਦੀ ਆ। ਐਂਟੀ ਮਾੜਾ। ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਇਹ 5 ਕੁ ਦਿਨ ਲੈ ਜੂ ਬਾਈ ਇਹ।
ਤੀਜੇ ਸੂਏ ਸੂਣਾ ਨੇ?
ਤੀਜੇ।
ਤੇ ਇਹ ਕੀ ਦੇਊ ਦੁੱਧ?
ਇਹ ਵੀ ਬਾਈ 14-15 ਲੀਟਰ ਦੁੱਧ ਦੇ ਦੂ।
ਖੁੱਲਾ ਹੈ?
ਹਾਂ।
ਇਹਦਾ ਕੀ ਰੇਟ ਕਰਿਆ ਬਾਈ?
ਇਹਦਾ 1.35 ਬਾਈ।
ਲੈਣ ਦੇਣ?
ਲੈਣ ਦੇ।
ਮਾੜਾ ਮੋਟਾ?
ਮਾਣ ਤਾਣ ਹੋ ਜਾਊਗਾ।
ਅੱਛਾ, ਤੇ ਇਹਨੂੰ ਵੀ ਤੋਰ ਦੇ। ਇਹ ਕਿਹੜੇ ਸੂਏ ਸੂਣੀ ਆ?
ਇਹ ਵੀ ਤੀਜੇ ਬਾਈ।
ਤੀਜੀ ਇਹ ਸੂਣੀ ਆ ਬਾਈ ਜੀ।
ਕੁਆਲਿਟੀ ਇਹਦੀ ਬਹੁਤ ਵਧੀਆ, ਸਿੰਗਾਂ ਦੀ ਸੋਹਣੀ ਆ, ਊਂ ਵੀ ਚੰਗੀ ਆ ਮੱਝ, ਪਿੱਠ ਪੂੜੇ ਚੰਗੀ ਆ। ਤੇ ਅਡਰ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਤੇ ਇਹਦਾ ਕੀ ਰੇਟ ਕਰਤਾ ਮਣੀ?
ਇਹਦਾ 1.35 ਬਾਈ।
1.35 ਰੇਟ ਇਹਦਾ ਬਾਈ ਜੀ। ਇਹ ਕਿੱਥੋਂ ਤੱਕ ਦੇਊ ਦੁੱਧ?
ਇਹ ਵੀ ਬਾਈ 14-15 ਲੀਟਰ।
14-15 ਕਿਲੋ ਬਾਈ ਕਹਿੰਦਾ ਇਹ ਵੀ ਦੁੱਧ ਦੇਊਗੀ। ਬਹੁਤ ਸੋਹਣੀਆਂ ਤਿੰਨੇ ਮੱਝਾਂ ਸੋਹਣੀਆਂ ਬਾਈ ਜੀ, ਸਿੰਗਾਂ ਸੁੰਗਾਂ ਦੀ ਕੁਆਲਿਟੀ ਬਹੁਤ ਵਧੀਆ। ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ, ਬਾਈ ਦੇਬੀ ਵਪਾਰੀ ਦਾ ਘਰ ਆ ਇਹ ਤੇ ਬਹੁਤ ਪੁਰਾਣਾ ਵਪਾਰ ਦਾ ਕੰਮ ਆ ਬਾਈਆਂ ਦਾ। ਤੇ ਜਿਹੜੇ ਮੇਰੇ ਭਰਾ ਨੇ ਕਿਸੇ ਨੇ ਇਹ ਸਾਡੇ ਕਿਸਾਨ ਵੀਰ ਨੇ ਮੱਝਾਂ ਲੈਣੀਆਂ, ਇੱਥੇ ਕੋਲੇ ਆ ਕੇ ਵੀ ਤਸੱਲੀ ਕਰ ਸਕਦੇ ਹੋ ਤੇ ਆਪਦੀਆਂ ਚੈੱਕ ਕਰਕੇ ਲਿਜਾ ਸਕਦੇ ਹੋ ਬਾਈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ 94799 83008। ਨਿੱਤ ਨਵੀਆਂ ਵੀਡੀਓ ਦੇਖਣ ਲਈ ਤੇ ਮੰਡੀਆਂ ਦਾ ਹਾਲ ਮੰਦਾ ਚੰਗਾ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। 1 ਤਰੀਕ ਨੂੰ ਮੰਡੀ ਰਾਮਪੁਰਾ, 11 ਨੂੰ ਧਨੌਲਾ ਤੇ 20 ਦੇ ਮੋੜਾਂ ਤੇ ਆਪਾਂ 8 ਵਜੇ ਤਕਰੀਬਨ ਲਾਈਵ ਹੁੰਨੇ ਹੁੰਨੇ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।